ਦੇਖੋ ਜੀ ਅੱਜ ਬੜੇ ਮਾਣ ਨਾਲ ਮੈਂ ਖੁਸ਼ੀ ਨਾਲ ਇਹ ਕਹਿ ਸਕਦਾ ਵੀ ਮੈਂ ਉਸ ਪਾਰਟੀ ਦਾ ਸਿਪਾਹੀ ਹਾਂ ਜਿਹਨੇ ਵਾਕਿਆ ਹੀ ਇੱਕ ਪੰਜਾਬ ਦੀ ਨਿਹਾਰ ਬਦਲਣ ਦਾ ਜਿਹੜਾ ਉਪਰਾਲਾ ਕਰ ਰਿਹਾ ਪਰ ਮੈਂ ਪੰਜਾਬ ਵਾਸੀਆਂ ਨੂੰ ਕਹਿਣਾ ਵੀ ਤਗੜੇ ਹੋ ਕੇ ਤੁਹਾਡੇ ਵੀ ਸਾਨੂੰ ਸਹਿਯੋਗ ਦੀ ਲੋੜ ਹੈ ਉਹਦੇ ਨਾਲ ਨਾਲ ਮੈਂ ਕਹਿ ਸਕਦਾ ਜੀ ਜਿਦ ਤਰ੍ਹਾਂ ਹੁਣ ਅੱਜ ਤਿੰਨ ਸਕੂਲਾਂ ਦਾ ਉਦਘਾਟਨ ਕੀਤਾ ਅਸੀਂ ਅੱਗੇ ਕਿਹਾ ਸੀ ਵੀ ਰੋਕਰ ਦੀ ਸਪੀਡ ਨਾਲ ਹੁਣ ਕੰਮ ਕਰਾਂਗੇ ਔਰ ਉਹ ਜਿਹੜਾ ਬਤੌਰ ਤੁਹਾਡੇ ਸਾਹਮਣੇ ਜਿਹੜਾ ਤੁਹਾਨੂੰ ਨਜ਼ਰ ਆਉਣਾ ਸ਼ੁਰੂ ਹੋ ਚੁੱਕਿਆ ਹੈ ਅੱਜ ਨੀਅਰ ਬਾਊਟ ਮੈਨੂੰ ਲੱਗਦਾ ਵੀ ਜੋ ਬਟਾਲੇ ਹਲਕੇ ਦੇ ਵਿੱਚ ਜਿਹੜੇ ਅੱਜ ਆਪਾਂ ਉਦਘਾਟਨ ਕੀਤੇ ਨੇ ਇਹ 35 ਤੋਂ 40 ਲੱਖ ਦੀ ਲਾਗਤ ਹੈ ਜਿਹੜੀ ਇਹ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਨਵੇਂ ਕਲਾਸਰੂਮ ਉਹਦੇ ਮੈਂ ਕਹਿ ਸਕਦਾ ਪ੍ਰੋਜੈਕਟਰ ਵਗੈਰਾ ਲੱਗੇ ਨੇ ਤਾਂ ਜੋ ਕਿ ਸਾਡੇ ਬੱਚੇ ਮੈਂ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਜਦੋਂ ਮੈਂ ਵੋਟਾਂ ਦੇ ਵਿੱਚ ਜਦੋਂ ਇਹਨਾਂ ਸਕੂਲਾਂ ਦੇ ਵਿੱਚ ਚੱਕਰ ਮਾਰਨ ਆਇਆ ਸੀ ਤੇ ਉਦੋਂ ਹਾਲਾਤ ਜਿਹੜੇ ਸੀ ਬਦ ਤੋਂ ਬੱਤਰ ਬਣੇ ਸੀ ਔਰ ਬਾਲਿਆਂ ਵਾਲੀਆਂ ਛੱਤਾਂ ਸੀ ਜਿਹੜੀਆਂ ਸਕੂਲ ਦੀਆਂ ਅੱਜ ਉਹਨਾਂ ਦੇ ਜਦੋਂ ਦੇਖਿਆ ਵੀ ਵਧੀਆ ਇਮਾਰਤਾਂ ਬਣੀਆਂ ਨੇ ਔਰ ਕਿਤੇ ਨਾ ਕਿਤੇ ਮਨ ਜਿਹੜਾ ਦਿਲ ਨੂੰ ਸਕੂਨ ਹੈ ਵੀ ਵਾਕਿਆ ਹੀ ਅਸੀਂ ਆਪਣੇ ਬੱਚਿਆਂ ਦੇ ਭਲੇ ਲਈ ਕੁਝ ਨਾ ਕੁਝ ਵਧੀਆ ਕਰ ਰਹੇ ਹਾਂ ਬਿਲਕੁਲ ਜੀ ਦੇਖੋ ਮੈਂ ਤੁਹਾਨੂੰ ਅੱਗੇ ਦੱਸਦਾ ਹਾਂ ਕਿ ਅ ਰਾਤ ਦਿਨ ਮਿਹਨਤ ਕਰ ਰਹੇ ਹਾਂ ਸੀ ਕੰਮ ਕਰ ਰਹੇ ਹਾਂ ਔਰ ਇੱਕ ਕੰਮ ਦਾ ਨਤੀਜਾ ਜਿਹੜਾ ਹੈ ਇਹ ਸਾਨੂੰ ਲੋਕ ਦੱਸਣਗੇ ਵੀ ਅਸੀਂ ਵਾਕਿਆ ਹੀ ਮਿਹਨਤ ਕਰਕੇ ਪੰਜਾਬ ਦੇ ਵਿੱਚ ਸਕੂਲਾਂ ਦੀ ਨਿਹਾਰ ਬਦਲੀ ਹੈ ਪੰਜਾਬ ਦੇ ਵਿੱਚ ਹਰ ਪੱਖੋਂ ਕਿਉਂਕਿ ਪੰਜਾਬ ਸੋਨੇ ਦੀ ਚੜੀਆ ਕਿਹਾ ਜਾਣ ਵਾਲਾ ਪੰਜਾਬ ਸੀ ਪਰ ਦੁੱਖ ਦੀ ਗੱਲ ਹੈ ਜਦੋਂ ਸਾਨੂੰ ਪੰਜਾਬ ਮਿਲਿਆ ਇਹ ਅਖੀਰਲੇ ਸਾਹਾਂ ਤੇ ਸੀ ਹਰ ਤਰ੍ਹਾਂ ਨਾਲ ਮੈਂ ਕਹਿ ਸਕਦਾ ਹਾਂ ਕਿ ਨਸ਼ਾ ਉਹ ਵੀ ਭਰਪੂਰ ਸੀ ਹਰ ਪੱਖੋਂ ਕਰਪਸ਼ਨ ਦਾ ਪੂਰਾ ਯੂਰ ਸੀ ਔਰ ਕਿਤੇ ਨਾ ਕਿਤੇ ਮਨਾਰ ਸਕੂਲਾਂ ਦੇ ਜਿਹੜੇ ਟੱਠੇ ਹੋਏ ਡਿੱਗੇ ਹੋਏ ਸੀ ਅਸੀਂ ਉਸ ਚੀਜ਼ ਨੂੰ ਸਾਰੀ ਨੂੰ ਕਿਉਂਕਿ ਪੰਜਾਬ ਵਾਸੀਆਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਹੈ ਅਸੀਂ ਉਸ ਚੀਜ਼ ਨੂੰ ਸਾਰਿਆਂ ਨੂੰ ਦੇਖ ਕੇ ਹੁਣ ਪੰਜਾਬ ਨੂੰ ਫਿਰ ਉਸੇ ਤਰ੍ਹਾਂ ਦਾ ਰੰਗਲਾ ਪੰਜਾਬ ਜਿਹੜਾ ਉਹਦੀਆਂ ਲੀਆਂ ਤੇ ਲੈ ਕੇ ਆਉਣਾ। ਇਹ ਦੇਖੋ ਮੈਂ ਤੁਹਾਨੂੰ ਦੱਸਦਾ ਜੀ ਜਦੋਂ ਅਸੀਂ ਸਰਕਾਰ ਬਣੀ ਸੀ ਸਭ ਤੋਂ ਪਹਿਲਾਂ ਆਪਾਂ ਬਿਜਲੀ ਦੀ ਗੱਲ ਕੀਤੀ ਸੀ। ਪਰ ਮੈਂ ਕਈ ਵਾਰੀ ਹੱਸਦਾ ਵੀ ਹੁੰਨਾ ਵੀ ਵਿਰੋਧੀ ਕਹਿੰਦੇ ਸੀ ਪਹਿਲਾਂ ਉਹਨਾਂ ਨੂੰ ਪੁੱਛੀਏ ਨਾ ਵੀ ਜੇ ਕਾਂਗਰਸੀਆਂ ਨੂੰ ਪੁੱਛ ਲਈਏ ਯਾਰ ਤੁਸੀਂ ਕੀ ਹੈ ਕਿਸਾਨਾਂ ਦਾ ਕਰਜ਼ਾ ਮਾਫ਼ ਕਰਾਂਗੇ ਹੋ ਗਿਆ? ਉਹ ਕਹਿੰਨਗੇ ਨਹੀਂ ਜੀ ਸਰਕਾਰ ਨਹੀਂ ਚੱਲਦੀ ਇਹਨਾਂ ਕੋਲ ਜੇ ਉਹਨਾਂ ਨੂੰ ਪੁੱਛ ਲਈਏ ਨਾ ਵੀ ਜੇ ਘਰ ਘਰ ਨੌਕਰੀ ਦੀ ਗੱਲ ਕੀਤੀ ਸੀ ਕਹਿੰਦੇ ਜੀ ਨਹੀਂ ਨਹੀਂ ਇਹ ਬਾ 6 ਮਹੀਨੇ ਲੱਗਣਗੇ ਜੀ ਸਰਕਾਰ ਨਹੀਂ ਚੱਲਦੀ ਉਹਨਾਂ ਨੂੰ ਫਿਰ ਪੁੱਛ ਲਈਏ ਨਾ ਵੀ ਤੁਸੀਂ ਕੀ ਐ ਸਮਾਰਟਫੋਨ ਦੇਵਾਂਗੇ ਉਹ ਫਿਰ ਇਹੋ ਗੱਲ ਕਹਿਣਗੇ ਵੀ ਨਹੀਂ ਇਹਨਾਂ ਕੋਲ ਸਰਕਾਰ ਨਹੀਂ ਚੱਲਨੀ ਜੀ ਨਵੇਂ ਬੰਦੇ ਨੇ ਜੀ ਉਹਨਾਂ ਨੂੰ ਜਿਹੜੀ ਵੀ ਪੁੱਛੋ ਤੁਸੀਂ ਗੱਲ ਇਧਰੋਂ ਜਵਾਬ ਤੁਹਾਨੂੰ ਜਿਹੜਾ ਖੱਬੇ ਪਾਸੇੋਂ ਦੇਣਗੇ ਵੀ ਉਹ ਗੱਲਾਂ ਦਾ ਜਵਾਬ ਹੀ ਹੈ ਨਹੀਂ ਹੁਣ ਸਾਡੇ ਨਾਲ ਗੱਲ ਕਰਦੇ ਨੇ ਆਪਾਂ ਆਜੋ ਕਿਹਾ ਸੀ ਲੋਕਾਂ ਨੂੰ 600 ਜੁਟ ਬਿਜਲੀ ਵਾਲਾ ਕਰਕੇ ਵਖਾਲ ਦਿੱਤਾ ਮਹੱਲਾ ਕਲੀਨਿਕ ਕਿਹਾ ਸੀ ਬਣਾ ਕੇ ਵਖਾਲ ਦਿੱਤੇ ਸਕੂਲ ਆਫ ਫੈਮਿਨ ਜਿਹੜਾ ਉਹ ਬਟਾਲੇ ਹਲਕੇ ਦੇ ਵਿੱਚ ਮੈਂ ਕਹਿ ਸਕਦਾ ਵੀ ਤਿਆਰ ਹੋ ਰਿਹਾ ਬਾਕੀ ਸਕੂਲਾਂ ਦੀ ਅਸੀਂ ਨਿਹਾਰ ਬਦਲ ਰਹੇ ਆ ਸੜਕ ਸੁਰੱਖਿਆ ਫੋਰਸ ਸਮਾਰਟ ਸਕੂਲ ਥਰਮਲ ਪਲਾਂਟ ਪ੍ਰਾਈਵੇਟ ਜਿਹੜਾ ਸਰਕਾਰ ਦੇ ਹਵਾਲੇ ਕਰ ਦਿੱਤਾ ਸ਼੍ਰੀ ਗੁਰੂ ਅਮਰਦਾਸ ਜੀ ਦੇ ਨਾਂ ਤੇ ਰੱਖਿਆ ਸੋ ਕਈ ਟੋਲ ਟੈਕਸ ਬੰਦ ਕਰ ਦਿੱਤੇ ਕਿਸਾਨ ਜਿਹੜੇ ਸੀ ਸਾਡੇ ਭਰਾ ਰਾਤ ਨੂੰ ਮੋਟਰਾਂ ਚਲਾਉਣ ਜਾਂਦੇ ਸੀ ਗੰਨੇ ਦੇ ਭਾਅ ਵਧਾ ਦਿੱਤੇ ਹਰ ਪੱਖੋਂ ਭਗਵੰਤ ਮਾਨ ਦੀ ਸੋਚ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਜਿਹੜੀ ਆ ਪੰਜਾਬ ਨੂੰ ਕਿਉਂਕਿ ਸਿੱਧਾ ਬੈਨੀਫਿਟ ਜਿਹੜਾ ਅੱਜ ਹੁਣ ਇਸ ਪਿੰਡ ਦੇ ਵਿੱਚ ਆਏ ਆ ਮੈਂ ਮਾਨਣਾ ਇਹ ਗੱਲ ਕਹਿ ਸਕਦਾ 80% ਲੋਕਾਂ ਦੇ ਬਿਜਲੀ ਦੇ ਬਿਲੇ ਜ਼ੀਰੋ ਆ ਰਹੇ ਨੇ ਉਹ ਕਿਉਂ ਨਾ ਪਿਆਰ ਕਰਨਗੇ ਭਗਵੰਤ ਮਾਨ ਜੀ ਨੂੰ ਕਿਉਂ ਨਾ ਪਿਆਰ ਕਰਨਗੇ ਅਰਵਿੰਦ ਕੇਜਰੀਵਾਲ ਜੀ ਨੂੰ ਜਿਨ੍ਹਾਂ ਦਾ ਡਾਇਰੈਕਟਲੀ ਫਾਇਦਾ ਜਿਹੜਾ ਉਹ ਅਸੀਂ ਕਰ ਕਰ ਜਿਹੜਾ ਪਛਾਇਆ ਸਕੂਲ ਅਸੀਂ ਸਰਕਾਰੀ ਸਕੂਲ ਹੀ ਇੰਨੇ ਵਧੀਆ ਬਣਾਉਂਦੇ ਆ ਆਪਾਂ ਕਹਿੰਦੇ ਆ ਮਾਪਿਆਂ ਨੂੰ ਵੀ ਇਹ ਆਪਾਂ ਪ੍ਰਾਈਵੇਟ ਸਕੂਲਾਂ ਤੋਂ ਕੀ ਲੈਣਾ ਤਾਂ ਇੱਧਰ ਬੱਚੇ ਪਾ ਦੋ ਆਪ ਗੱਲ ਸਮਝੇ ਕਿ ਨਹੀਂ ਜੇ ਤੁਹਾਨੂੰ ਫੈਸਿਲਿਟੀ ਨਹੀਂ ਮਿਲਦੀ ਫਿਰ ਤੇ ਆਪਾਂ ਕਵਾਂਗੇ ਠੀਕ ਹੈ ਜੀ ਹੁਣ ਸੋਹਣੀਆਂ ਬਿਲਡਿੰਗਾਂ ਨੂੰ ਵੇਖ ਕੇ ਜੇ ਆਪਾਂ ਕਹੀਏ ਹੁਣ ਇੱਥੇ ਸਟਾਫ ਆ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਸਾਡੇ ਟੀਚਰ ਨੇ ਬਾਹਰਲੇ ਮੁਲਕਾਂ ਤੋਂ ਸਿੱਖਿਆ ਲੈ ਕੇ ਆ ਰਹੇ ਨੇ ਸਾਡੇ ਟੀਚਰ ਨੇ ਅੱਜ ਜੋ ਦੱਸ ਰਹੇ ਸੀ ਮਾਈਕ ਤੇ ਵੀ ਵੀ ਮੈਂ ਮੈਨੂੰ ਖੁਸ਼ੀ ਹੋਈ ਵੀ ਅੱਜ ਮੇਰਾ ਬੱਚਾ ਪੜਿਆ ਹੋਇਆ ਅੱਜ ਉਹ ਵੀ ਟੀਚਰ ਬਣਤੀ ਹੋ ਗਿਆ ਸਰਕਾਰੀ ਸਕੂਲ 'ਚ ਬੱਚਾ ਪੜਿਆ ਹੋਇਆ ਨੌਕਰੀਆਂ ਮਿਲ ਰਹੀਆਂ ਨੇ ਭਗਵੰਤ ਮਾਨ ਜੀ ਦੀ ਇਮਾਨਦਾਰੀ ਦੀ ਸੋਚ ਜਿਹੜੀ ਬਰਕਰਾਰ ਹੈ ਲੋਕਾਂ ਨੂੰ ਜਿਹੜਾ ਵਾ ਵੀ ਵਾਕਿਆ ਹੀ ਉਹ ਇੱਕ ਰਾਹਤ ਮਿਲ ਰਹੀ ਹੈ ਨਹੀਂ ਤੇ ਅੱਗੇ ਕਰਾਪਸ਼ਨ ਤੇ ਸ਼ਿਫਾਸ ਤੋਂ ਬਿਨਾ ਕਿੱਥੇ ਨੌਕਰੀਆਂ ਮਿਲਦੀਆਂ ਜਿਹੜਾ ਸਰਕਾਰ ਤੇ ਉਪਰਾਲੇ ਕਰਦੀ ਕਰਦੀ ਹੈ ਜਿੱਥੇ ਵੀ ਸਰਕਾਰ ਨੂੰ ਪਤਾ ਲੱਗਦਾ ਵੀ ਇਹ ਲੋਕਾਂ ਦੀ ਧਿਮਾਨਾ ਪਬਲਿਕ ਦੀ ਧਿਮਾਨਾ ਉੱਥੇ ਤੇ ਆਪਾਂ ਉਪਰਾਲਾ ਕਰਨਾ ਹੀ ਕਰਨਾ ਬਟ ਮੈਂ ਇਹ ਗੱਲ ਕਹਿ ਸਕਦਾ ਵੀ ਆਪਾਂ ਨੂੰ ਤਰਜੀਹ ਜਿਹੜੀ ਹੈ ਜਿਹੜੇ ਸਾਰੇ ਸਾਡੇ ਸਰਕਾਰੀ ਅਧਾਇਰੇ ਆ ਉਹਨਾਂ ਨੂੰ ਦੇਈਆਂ। ਸਤ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਸਾਡੇ ਸਕੂਲ ਦੇ ਤੇਨੇ ਤਮਾਦ ਘਟਨਾ ਸਰਕਾਰੀ ਸੀਨੀਅਰ ਸਕੂਲ ਖਲਾ ਟੈਕਸੈਂਟ ਦੇ ਵਿੱਚ ਇੱਕ ਪ੍ਰੋਜੈਕਟ ਸਾਨੂੰ ਮੋਦੀਆ ਬਾਉਂਡਰੀ ਵਾਲੀ ਮਿਲਿਆ ਜਿਹੜੀ 7 ਫੁੱਟ ਵੱਡੀ ਚਾਈ ਹੈਗੀ ਹੈ। ਉਸ ਦੇ ਵਿੱਚ 7,50,000 ਦਾ ਖਰਚਾ ਸੀਗਾ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ। ਦੂਸਰਾ ਸੀਗਾ ਕਲਾਸਰੂਮ ਦੀ ਰਿਪੇਅਰਸ ਦੇ ਜਿਹੜੇ ਕਿ 14 ਰੋਮ ਦੇ ਆਪਾਂ ਸਿੰਕਟ ਸੀਗੇ ਉਹ ਟਾਇਲਾਵਲੇ ਕਰਵਾ ਦਿੱਤੇ ਆ ਤੇ ਉਹਦੇ ਵਿੱਚ 5,00,000 ਦੀ ਗ੍ਰਾਂਟ ਮਿਲੀ ਹੈ। ਜਿਹੜੀ ਖਰਚ ਲਈ ਗਈ ਤੇ ਇਸ ਤੋਂ ਇਲਾਵਾ 70000 ਬਾਥਰੂਮ ਵੀ ਰਿਪੇਅਰ ਵਾਸਤੇ ਬੁਲੇ ਸੀ ਇਹ ਸਾਰੇ ਕੰਮ ਦੇ ਨਾਲੇ ਸਕੂਲ ਦਾ ਜੀਡੀ ਨਹਾੜ ਕਾਫੀ ਬਦਲ ਗਿਆ ਤੇ ਬੱਚਿਆਂ ਨੂੰ ਪੂਰੀ ਸਹ ਦੇ ਸੁਵਿਧਾ ਮਿਲ ਰਹੀ ਹੈ ਸਰ ਇਹਦੇ ਵੀ ਸਕੂਲ ਦਾ ਜਿਹੜਾ ਮੀਨਟੀ ਸਟਾਫ ਹੈ ਨਾ ਉਹਦਾ ਯੋਗਦਾਨ ਹੈ ਕਿ ਉਹਨਾਂ ਦੀ ਮਿਹਨਤ ਸਦਕਾ ਸਕੂਲ ਦਾ ਨਾਗਰ ਬਾਦ ਬਣ ਰਿਹਾ ਹੈ ਬੱਚੇ ਸਾਡੇ ਕੋਲ ਬਟਾਲਾਲੇ ਤੱਕ ਜਾਂਦੇ ਕਿਉਂਕਿ ਬਟਾਲਾ ਜਿਹੜਾ ਸਕੂਲ ਹੈ ਮੋਬਾਈਲ ਦਾ ਸਕੂਲ ਹੈ ਉਹਦੇ ਜਿਸਾਇੰਸ ਕੋ ਆਪਣੀ ਹੈਗਾ ਕਿਲਾ ਟੈਕ ਸੀਗਾ ਜਿਹੜਾ ਸਕੂਲ ਹੈ ਜਿਹਦੇ ਵਿੱਚ ਸਾਇੰਸ ਆਰਟਸ ਕਮਰਸ ਤੇ ਵੋਕੇਸ਼ਨ ਚਾਰ ਸਟੇਜਸ ਪਲੱਸ 1 2 ਦੀਆਂ ਬੱਚਿਆਂ ਦੇ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਬੱਚੇ ਦੇ ਪੇਰੈਂਟਸ ਨੂੰ ਮੈਸੇਜ ਇਹ ਕਿ ਸਰਕਾਰੀ ਸਕੂਲ ਦੇ ਬਾਰੇ ਜਿਹੜਾ ਲ ਕੋਈ ਪੁਰਾਣਾ ਕਨਸੈਪਟ ਹੈਗਾ ਕਿ ਬੱਚੇ ਨੂੰ ਸ਼ਾਇਦ ਇਨਫਰਾਸਟ੍ਰਕਚਰ ਵਧੀਆ ਨਹੀਂ ਮਿਲਦਾ ਕਿ ਭੁੰਜੇ ਪੜ੍ਹਾਣ ਦੇ ਉਰਗੇ ਹਾਲੇ ਵੀ ਕੋਈ ਗੱਲ ਨਹੀਂ ਹਰ ਬੱਚੇ ਕੋਲ ਇਨਫਰਾਸਟ੍ਰਕਚਰ ਹੈਗਾ ਸਾਡੇ ਕੋਲ ਹਰ ਕਲਾਸ ਦੇ ਰੂਮ ਪ੍ਰੋਜੈਕਟਰ ਦੇ ਨਾਲ ਆਪਾਂ ਸਟੱਡੀ ਕਰਵਾਉਂਦੇ ਆ ਤੇ ਉਸ ਦੇ ਵਿੱਚ ਬੜੇ ਵਧੀਆ-ਵਧੀਆ ਲੈਕਚਰ ਆਉਂਦੇ ਆ ਇਵਨ NEET ਦੀ JEE ਦੀ ਤਿਆਰੀ ਕੰਪੀਟੀਸ਼ਨ ਦੀ ਉਹ ਵੀ ਅਸੀਂ ਕਰਵਾਉਂਦੇ ਹਾਂ ਕਿ ਸਕੂਲਾਂ ਦੇ ਵਿੱਚ ਹੀ ਉਹਨਾਂ ਦੇ ਮੋਬਾਈਲ ਤੋਂ ਘਰ ਬੈਠੇ ਵੀ ਤਿਆਰੀ ਕਰ ਸਕਦੇ ਆ ਤੇ ਪੰਜਾਬ ਉਹਨਾਂ ਨੂੰ ਸਾਡੇ ਸਕੂਲ ਚ ਜਿਹੜਾ ਹੁਣਦਾ ਮਿਲ ਰਿਹਾ ਸਿੱਖਿਆ ਦੇ ਸੰਬੰਧ ਵਿੱਚ ਉਹਨਾਂ ਦਾ ਪੂਰਾ ਪੂਰਾ ਫਾਇਦਾ ਉਠਾਉਣਾ ਚਾਹੀਦਾ ਹੈ ਤੇ ਜੇ ਕੋਈ ਭਲੇਖਾ ਹੋਵੇ ਤੇ ਉਹ ਸਾਡੇ ਨਾਲ ਗੱਲਬਾਤ ਕਰਕੇ ਸਾਡੇ ਸਕੂਲ ਆ ਕੇ ਸਾਰਾ ਹਿਰਨ ਦੱਸ ਸਕਦਾ ਹੈ ਕਿ ਸਾਡੇ ਕੋਲ ਕੀ ਸਹੂਲਤਾਂ ਹੈ ਇਹ ਪ੍ਰਾਈਵੇਟ ਸਕੂਲਾਂ ਤੋਂ ਦੋ ਕਦਮ ਅੱਗੇ ਹਾਂ ਪਿੱਛੇ ਨਹੀਂ ਹਾਂ